ਇਸੇ ਟੀਮ ਦੇ ਵੱਲੋਂ ਜਿਹੜਾ ਇੱਕ ਔਰ ਦੇ ਵਿੱਚ ਵੀ ਇੱਕ ਵਾਰਦਾਤ ਹੋਈ ਸੀ ਉਹਦੇ ਵਿੱਚ ਇੱਕ ਹਸਬੈਂਡ ਨੇ ਜਿਹੜਾ ਆਪਣੀ ਵਾਈਫ ਦਾ ਕਤਲ ਕਰਤਾ ਸੀ ਇਹਨਾਂ ਦੀ ਕਿਸੇ ਗੱਲ ਪਿੱਛੇ ਆਪਸ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਤਲਕੀ ਰਹਿੰਦੀ ਸੀ ਕਿਸੇ ਗੱਲ ਪਿੱਛੇ ਇਹਨਾਂ ਦੀ 31 ਤਰੀਕ ਨੂੰ ਰਾਤ ਨੂੰ ਕਹਾਣੀ ਹੋਈ ਤੇ ਉਹਨੇ ਜਿਹੜਾ ਇੱਕ ਡੰਡੇ ਦੇ ਨਾਲ ਆਪਣੀ ਵਾਈਫ ਦੇ ਉੱਤੇ ਕਾਫੀ ਵਾਰ ਕੀਤੇ ਉਸ ਤੋਂ ਬਾਅਦ ਬੇਹੋਸ਼ੀ ਦੀ ਹਾਲਤ ਤੋਂ ਬਾਅਦ ਜਿਹੜੀ ਉਹਦੀ ਉੱਥੇ ਡੈਥ ਹੋ ਗਈ ਜਦੋਂ ਪੁਲਿਸ ਨੂੰ ਇਹਦੀ ਜਾਣਕਾਰੀ ਮਿਲੀ ਤਾਸੀਂ ਐਫਆਰ ਨੰਬਰ 60/24 103 ਬੀਐਨਐਸ ਜਿਹੜਾ ਔਰ ਪੁਲਿਸ ਸਟੇਸ਼ਨ ਦੇ ਵਿੱਚ ਰਜਿਸਟਰ ਕੀਤਾ ਤੇ ਇਹਨੂੰ ਬਾਅਦ ਦੇ ਵਿੱਚ ਜਿਹੜਾ ਇਸ ਦੋਸ਼ੀ ਨੂੰ ਉਹਦੇ ਹਸਬੰਦ ਨੂੰ ਇਹਨੂੰ ਵੀ ਅਰੇਸਟ ਕਰ ਲਿਆ ਇਹਦਾ ਨਾਮ ਹੈਗਾ ਸ਼ੈਂਟੂ ਕੁਮਾਰ ਇਹ ਦੋਵੇਂ ਪ੍ਰਵਾਸੀ ਹੈਗੇ ਨੇ ਤਾਂ ਉੱਥੇ ਮਾਲ ਖੁਰਦ ਪਿੰਡ ਦੇ ਵਿੱਚ ਜਿਹੜਾ ਹੈਗਾ ਉੱਥੇ ਹੀ ਰਹਿੰਦੇ ਸੀਗੇ ਕਾਰਨ ਕੀ ਰਿਹਾ ਸਰ ਇਹਨੂੰ ਮਾਰਨਾ ਇਹਨਾਂ ਦਾ ਆਪਸ ਦੇ ਵਿੱਚ ਹੀ ਕਾਫੀ ਝਗੜਾ ਰਹਿੰਦਾ ਸੀਗਾ ਉਸ ਦਿਨ ਜਿਹੜਾ ਹੈਗਾ ਝਗੜਾ ਵੱਧ ਗਿਆ ਤੇ ਇਸੇ ਕਾਰਨ ਕਰਕੇ ਉਹਨੇ ਜਿਹੜਾ ਉਹਦਾ ਕਤਲ ਕੀਤਾ ਸ਼ਰਾਬ ਪੀ ਆਉ ਸਕਦੀ ਸਰ ਕਿ ਸ਼ਰਾਬ ਪੀ ਹਾਂਜੀ ਹਸਬੈਂਡ ਨੇ ਸ਼ਰਾਬ ਪੀ ਕਤਲ ਕੀਤਾ ਬਿਲਕੁਲ ਜੀ ਇਹ ਵੀ ਇਹ ਵੀ ਤੇ ਲੱਗਦਾ ਹੈਗਾ ਕਿ ਇਹਨੇ ਜਿਹੜਾ ਸ਼ਰਾਬ ਪੀਤੀ ਸੀ ਉਹ ਵੀ ਇੱਕ ਕਾਰਨ ਲੱਗਦਾ ਹੈ ਕਿ ਉਹਨੂੰ ਦਾ ਕਤਲ ਸਰ ਬੱਚਿਆਂ ਦੀ ਉਮਰ ਕਿੰਨੀ ਹੈ ਜੀ ਦੱਸਿਆ ਬੱਚੇ ਛੋਟੇ ਹੈਗੇ ਜੀ ਬੱਚੇ ਬਿਲਕੁਲ ਦੋ ਬੱਚੇ ਇਹਨਾਂ ਦੇ ਦੋਵੇਂ ਬੱਚੇ ਛੋਟੇ ਹੈਗੇ ਤਾਂ ਸਰ ਜੇ ਤੁਹਾਨੂੰ ਮਤਲਬ ਵੀ ਪਤਾ ਹੋ ਵੀ ਜਿਹੜਾ ਹਸਬੈਂਡ ਹੈ ਹੋ ਜੀ ਜੇ ਤੁਸੀਂ ਪਰਟੀਕਲ ਜਾਨਦੇ ਹੋ ਬੱਚੇ ਬਿਲਕੁਲ ਜੀ ਜਿਹੜਾ ਜਿਨ੍ਹਾਂ ਦੀ ਇਹਨਾਂ ਨੇ ਰੱਖਿਆ ਹੋਇਆ ਸੀ ਹਜੇ ਉੱਥੇ ਅਸੀਂ ਉਹਨਾਂ ਨਾਲ ਕਰਕੇ ਜੋੜ ਨਾਲ ਰਿਸ਼ਤੇਦਾਰ ਹੈਗੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਹੈਂਡਵਰਕ